kheer pude ਕਿਹਨੂੰ ਕਿਹਨੂੰ ਖਾਣੇ ਪਸੰਦ ਆ, ਜਰੂਰ ਕਮੈਂਟ ਕਰਕੇ ਦੱਸਿਓ। ਤੇ ਇੱਕ ਬਾਉਲ ਲਿਆ ਮੈਂ ਕਣਕ ਦਾ ਆਟਾ ਛਾਣ ਕੇ ਤੇ ਪੌਣਾ ਬਾਉਲ ਲਿਆ ਗੁੜ ਦਾ। ਗੁੜ ਨੂੰ ਕੁੱਟ ਕੇ ਪਾਣੀ ਦੇ ਵਿੱਚ ਇਸ ਤਰ੍ਹਾਂ ਘੋਲ ਲੈਣਾ, ਜਿੰਨਾ ਗੁੜ ਉਨਾ ਹੀ ਪਾਣੀ ਪਾ ਕੇ ਆਪਾਂ ਮਿਕਸ ਕਰਨ ਲਈ ਰੱਖ ਦੇਣਾ ਤੇ kheer ਆਪਣੀ ਬਣ ਰਹੀ ਹੈ ਜੀ। ਫਿਰ ਗੁੜ ਵਾਲਾ ਪਾਣੀ ਤਿਆਰ ਹੋ ਗਿਆ, ਉਹਨੂੰ ਆਪਾਂ ਛਾਨਣੀ ਦੇ ਨਾਲ ਛਾਣ ਕੇ ਖੁੱਲੇ ਬਰਤਨ ਦੇ ਵਿੱਚ ਪਾ ਲੈਣਾ ਹੈ ਤੇ ਫਿਰ ਛਾਣਿਆ ਹੋਇਆ ਆਟਾ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਦੇ ਹੋਏ ਇੱਕ ਸਮੂਥ ਬੈਟਰ ਤਿਆਰ ਕਰਨਾ ਹੈ। ਲਗਾਤਾਰ ਆਪਾਂ ਹਿਲਾਉਂਦੇ ਹੋਏ ਦੋ ਮਿੰਟ ਫੈਂਟਣਾ ਹੈ। ਫੈਂਟਣ ਤੋਂ ਬਾਅਦ ਮੈਨੂੰ ਲੱਗਿਆ ਥੋੜਾ ਗਾੜਾ ਹੈ ਬੈਟਰ ਤੇ ਫਿਰ ਮੈਂ ਥੋੜਾ ਜਿਹਾ ਪਾਣੀ ਪਾ ਕੇ ਫਿਰ ਇਹਨੂੰ ਫੈਂਟ ਲਿਆ। ਆਪਾਂ ਨੂੰ ਸਮੂਥ ਇਸ ਤਰ੍ਹਾਂ ਦਾ ਪਤਲਾ ਬੈਟਰ ਚਾਹੀਦਾ ਹੈ। ਫਿਰ ਇੱਕ ਮੈਂ ਲਿਆ ਲੋਹੇ ਦਾ ਤਵਾ, ਉਹਨੂੰ ਗਰਮ ਹੋਣ ਲਈ ਰੱਖਿਆ। ਉਹਦੇ ਉੱਤੇ ਦੋ ਤੋਂ ਤਿੰਨ ਬੂੰਦਾਂ ਸਰੋਂ ਦਾ ਤੇਲ ਪਾ ਕੇ ਸਾਰੇ ਫੈਲਾ ਦਿੱਤਾ ਤੇ ਫਿਰ ਉੱਪਰ ਦੀ ਮੈਂ ਪਾ ਦਿੱਤਾ ਜੀ, ਇਸ ਤਰ੍ਹਾਂ ਆਪਣਾ ਪੂੜਾ ਫੈਲਾ ਦਿੱਤਾ ਹੈ ਕੜਛੀ ਦੇ ਨਾਲ। ਉੱਪਰੋਂ ਸੁੱਕ ਜਾਣ ਤੇ ਤੇ ਉੱਪਰ ਸਰੋਂ ਦਾ ਤੇਲ ਲਾ ਕੇ ਫੈਲਾ ਦੇਣਾ, ਪਲਟ ਪਲਟ ਕੇ ਪਕਾ ਦੇਣਾ ਹੈ ਤੇ ਆਪਣਾ ਪੂੜਾ ਬਣ ਕੇ ਤਿਆਰ ਆ ਜੀ। ਰੈਸਪੀ ਵਧੀਆ ਲੱਗੀ, ਲਾਈਕ ਸ਼ੇਅਰ ਕਰਿਓ। ਚੈਨਲ ਨੂੰ ਹਾਲੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਪੂਰੀ ਰੈਸਪੀ ਚੈਨਲ ਤੇ ਜਾ ਕੇ ਦੇਖ ਸਕਦੇ ਹੋ। Thank you.